ਮੇਰੀ ਤਾਂ ਬੇਟੀ ਘਰ ਬੈਠੀ ਆ, ਤਿਆਰ ਹੋਈ ਹੋਈ, ਸ਼ਗਨਾਂ ਦੇ ਕੱਪੜੇ ਪਾਏ ਹੋਏ। ਮੈਂ ਕਿੱਦਾਂ ਉਹਨੂੰ ਕਹਿ ਦੇਵਾਂ ਵੀ ਚੂੜਾ ਲਾ ਦੇ।
ਹੱਥਾਂ ਵਿੱਚ ਚੂੜਾ ਪਾ ਕੇ ਤਿਆਰ ਬੈਠੀ ਰਹੀ ਕੁੜੀ, 550 ਬੰਦੇ ਦਾ ਕੀਤਾ ਸੀ ਪ੍ਰਬੰਧ, ਪਰ barat aayi hi nahi ਵਿਆਹੁਣ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੈਲਸ ਖਾਲੀ ਦਿਖਾਈ ਦੇ ਰਿਹਾ ਹੈ। ਦਰਅਸਲ ਲੁਧਿਆਣੇ ਦੇ ਇੱਕ ਪਰਿਵਾਰ ਨੇ ਆਪਣੀ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ ਅਤੇ ਸਾਰੀਆਂ ਤਿਆਰੀਆਂ ਵੀ ਮੁਕੰਮਲ ਕਰ ਦਿੱਤੀਆਂ ਗਈਆਂ ਸੀ ਅਤੇ ਵਿਆਹ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਕੁੜੀ ਦੇ ਸਾਰੇ ਮਹਿੰਦੀ ਦੇ ਸ਼ਗਨ ਕੀਤੇ ਗਏ ਅਤੇ ਚੂੜਾ ਵੀ ਪਾ ਦਿੱਤਾ ਗਿਆ। ਵਿਆਹ ਵਾਲੇ ਦਿਨ ਸਾਰੇ ਰਿਸ਼ਤੇਦਾਰ ਅਤੇ ਯਾਰ ਦੋਸਤ ਵੀ ਪੈਲਸ ਵਿੱਚ ਪਹੁੰਚ ਗਏ, ਪਰ barat aayi hi nahi. ਜਦੋਂ ਕੁੜੀ ਦੇ ਪਿਓ ਨੇ ਮੁੰਡੇ ਵਾਲਿਆਂ ਨਾਲ ਫੋਨ ਤੇ ਗੱਲ ਕੀਤੀ ਕਿ ਆਖਰ ਕੀ ਹੋ ਗਿਆ, ਬਰਾਤ ਐਨੀ ਲੇਟ ਕਿਉਂ ਹੈ, ਤਾਂ ਮੁੰਡੇ ਵਾਲੇ ਕਹਿੰਦੇ ਕਿ ਮੁੰਡੇ ਦੇ ਪਿਓ ਦੀ ਤਬੀਅਤ ਖਰਾਬ ਹੋ ਗਈ ਹੈ, ਜਿਸ ਕਰਕੇ ਅਸੀਂ ਲੇਟ ਹੋ ਜਾਵਾਂਗੇ। ਅਤੇ ਕਾਫੀ ਸਮੇਂ ਬਾਅਦ ਜਦੋਂ ਕੁੜੀ ਵਾਲਿਆਂ ਨੇ ਵਿਚੋਲੇ ਨਾਲ ਗੱਲ ਕੀਤੀ ਤਾਂ ਵਿਚੋਲੇ ਨੇ ਸਭ ਕੁਝ ਦੱਸ ਦਿੱਤਾ ਕਿ ਮੁੰਡਾ 25 ਲੱਖ ਰੁਪਏ ਅਤੇ ਇੱਕ ਕਰੇਟਾ ਗੱਡੀ ਮੰਗ ਰਿਹਾ ਹੈ। ਅਤੇ ਜਦੋਂ ਕੁੜੀ ਵਾਲਿਆਂ ਨੇ ਕਿਹਾ ਕਿ ਅਸੀਂ ਮੌਕੇ ਤੇ ਇੰਨਾ ਕੁਝ ਨਹੀਂ ਦੇ ਸਕਦੇ, ਤਾਂ ਬਰਾਤ ਪੈਲਸ ਵਿੱਚ ਕੁੜੀ ਨੂੰ ਵਿਆਹੁਣ ਲਈ ਆਈ ਹੀ ਨਹੀਂ। ਸੋ ਇਹੋ ਜਿਹੇ ਲਾਲਚੀ ਤੇ ਦਾਜ ਦੇ ਲੋਭੀਆਂ ਨਾਲ ਕੀ ਹਸ਼ਰ ਹੋਣਾ ਚਾਹੀਦਾ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।